ਕਿਹੜਾ ਏਰੀਆ ਤੇ ਕੀ ਮਾਮਲਾ ਸਾਰਾ?
ਨਾਮ ਦੀਕਸ਼ਿਤ ਸਿੰਗਲਾ ਹੈ, ਨਿਊ ਲక్ష్ਮੀਪੁਰਾ। ਇਹ ਸਾਡੇ ਪੰਡਤ ਜੀ ਦਾ ਘਰ ਹੈਗਾ। ਪੰਡਤ ਜੀ ਦਾ ਫੋਨ ਹੈ, ਸਾਡੇ ਘਰ ਚੋਰ ਵੜ ਗਿਆ, ਆਪਾਂ ਚੋਰ ਫੜਿਆ ਵਾ।
ਤੇ ਪੰਡਿਤ ਜੀ ਕਿੱਥੇ ਗਏ ਹੋਏ ਆ?
ਪੰਡਤ ਜੀ ਆਪਣੇ ਘਰ ਗਏ ਹੋਏ ਆ, ਯੂਪੀ ਰਹਿੰਦੇ ਉਹ ਪਿੰਡ।
ਤੇ ਕਿੱਦਾਂ ਮੈਂ ਕੋਈ ਫੜਿਆ, ਤੋੜਿਆ ਕਿਸ ਚੀਜ਼ ਨਾਲ ਸੀ ਇਹਨਾਂ ਤਾਲਾ ਤੋਲਾ, ਕੁਝ ਪਤਾ ਲੱਗਿਆ?
ਇਹਨੇ ਸਰ ਇਹਨੇ ਸੱਬਲ ਨਾਲ ਤੋੜਿਆ ਜੀ, ਸਰੀਏ ਨਾਲ ਤਾਲਾ, ਤੇ ਅੰਦਰ ਵੜਿਆ ਇਹੋ ਜਿਹਾ।
ਤੇ ਕੁਛ ਪਤਾ ਹੈ ਚੋਰੀ ਚੋਰੀ ਕੀਤਾ ਕੀ ਆ, ਕੁਛ ਲੱਗਿਆ ਪਤਾ?
ਨਹੀਂ, ਮੇਰਾ ਬਚਾ ਜੀ।
ਤੇ ਪੁਲਿਸ ਨੂੰ ਸੂਚਿਤ ਕਰਤਾ ਇਸ ਬਾਰੇ?
ਕਰਤਾ ਜੀ, ਕਰਤਾ।
ਤੇ ਕੀ ਦੱਸਦਾ ਪਿਆ ਆਪਣੇ ਬਾਰੇ, ਕੁਝ ਦੱਸਦਾ ਪਿਆ?
ਆਪਣਾ ਕੁਝ ਨਹੀਂ ਦੱਸ ਸਕਦਾ ਜੀ।
ਤੇ ਕੀ ਨਸ਼ਾ ਨੁਸ਼ਾ ਕੀਤਾ, ਕੀ ਲੱਗਦਾ ਤੁਹਾਨੂੰ?
ਇਹਨੇ ਨਸ਼ਾ ਕੀਤਾ ਹੋਇਆ ਜੀ।
ਸਰ, ਆਏ ਦਿਨ ਚੋਰੀ ਹੁੰਦੀ ਹੈ ਤੇ ਕੀ ਕਹਿਣਾ ਚਾਹੋਗੇ ਤੁਸੀਂ ਜਿੱਦਾਂ?
ਸ਼ਹਿਰ 'ਚ ਚੋਰੀ ਬਹੁਤ ਹੋਣ ਲੱਗ ਪਈ ਹੈ।
ਤੇ ਕੀ ਕਹਿਣਾ ਚਾਹੋਗੇ ਹੁਣ ਪੁਲਿਸ ਪੁਲਿਸ ਪ੍ਰਸ਼ਾਸਨ ਨੂੰ ਕੀ ਕਹਿੰਦੇ ਹੋ?
ਪੁਲਿਸ ਦਾ ਧਿਆਨ ਦੇਣ ਨਸ਼ੇੜੀਆਂ ਦੇ ਉੱਤੇ, ਖਾਸ ਕਰ ਨਸ਼ੇੜੀ ਸਭ ਤੋਂ ਜ਼ਿਆਦਾ ਕੰਮ ਕਰਦੇ ਪਏ ਚੋਰੀ ਦਾ।
ਪਤਾ ਕਿੱਦਾਂ ਲੱਗਿਆ ਕਿ ਇਹ ਬੰਦਾ ਫੜਿਆ ਗਿਆ ਵਾ, ਇਹ ਚੋਰੀ ਕਰਨ ਆਇਆ ਵਾ?
ਇਹ ਭਾਈ ਇਹਨੇ ਪੰਡਤ ਜੀ ਦੇ ਗੁਆਂਢੀ ਹੈਗੇ ਭਾਜੀ, ਉਹਨਾਂ ਨੇ ਫੋਨ ਕੀਤਾ ਕਿ ਚੋਰ ਆਇਆ ਵਾ। ਪੰਡਤ ਜੀ ਦਾ ਫੋਨ ਆਇਆ ਕਿ ਚੋਰ ਆ ਗਿਆ ਵਾ ਤੇ ਉਹਨੂੰ ਜਾ ਕੇ ਦੇਖੋ।
ਕੋਈ ਖੜਕਾ ਖੁੜਕਾ ਸੁਣਿਆ ਜਿੱਦਾਂ ਜੀ?
ਇਹ ਭਾਈ ਉਹਨੇ ਖੜਕਾ ਸੁਣਿਆ ਸੀ, ਹਾਂਜੀ।
ਅੱਛਾ, ਤੇ ਉਸ ਤੋਂ ਬਾਅਦ ਫਿਰ ਪਤਾ ਲੱਗਿਆ ਕਿ ਇਹ ਹੈ?
ਉਸ ਤੋਂ ਬਾਅਦ ਪਤਾ ਲੱਗਾ ਇੱਕ ਸੱਬਲ ਵੀ ਮਿਲੀ ਹੈ।
ਮਾਮਲਾ ਆਇਆ ਜਿਹੜਾ ਤੁਹਾਡੇ ਕੋਲ?
ਇਹ ਜੀ ਕਿਸੇ ਦੇ ਘਰ ਲੋਕ ਲੱਗਾ ਸੀ, ਇਹ ਕਿਤੇ ਸਾਈਕਲ ਤੇ ਆਇਆ ਤੇ ਲੋਕ ਲੱਗਾ ਸੀ ਤੇ ਇਹਦੇ ਕੋਲੋਂ ਸਰੀਆ ਸੀ, ਇਹਨਾਂ ਅੱਗੇ ਜਿੰਦਾ ਡੋਲ ਤੋਂ ਪਬਲਿਕ ਨੂੰ ਫੜ ਲਿਆ ਆ ਕੇ ਤੇ ਫੜਿਆ ਗਿਆ ਹੈ।
ਠੀਕ ਹੈ ਜੀ, ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ ਇਹਦੇ ਤੇ?
ਹੁਣ ਡਿਊਟੀ ਅਫਸਰ ਆ ਰਿਹਾ ਜੀ ਸਾਡੇ, ਜਿਹੜੇ ਥਾਣੇ ਵਾਲੇ ਆ, ਸਾਡਾ ਪੀਸੀਆਰ ਹੈ, ਉਹ ਡਿਊਟੀ ਅਫਸਰ ਇੱਥੇ ਵਿਰੁੱਧ ਕਾਰਵਾਈ ਕਰਨਗੇ।
ਇਹ ਕੋਈ ਬਰਾਮਦ ਬਰੂਮਦ ਹੋਇਆ ਕੁਛ?
ਨਹੀਂ, ਆਹ ਸਰੀਆ ਹੋਇਆ ਇੱਕ ਜਿਹੜਾ, ਬਾਕੀ ਕੁਝ ਨਹੀਂ ਹੋਇਆ। ਕੋ ਸਾਈਕਲ ਹੈ ਚਾਹੇ ਤਾਂ।
ਠੀਕ ਹੈ।
ਸਤਿ ਸ਼੍ਰੀ ਅਕਾਲ। ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ।